ਪੈਨਸ਼ਨਰਜ਼ ਐਸੋਸੀਏਸ਼ਨ ਸਬ ਅਰਬਨ ਮੰਡਲ ਅੰਮ੍ਰਿਤਸਰ ਵੱਲੋਂ ਸੂਬਾ ਕਮੇਟੀ ਦੇ ਸੱਦੇ ਤੇ ਮੰਡਲ ਦੇ ਸੀਨੀਅਰ ਮੀਤ ਪ੍ਰਧਾਨ ਰਾਮ ਲੁਬਾਇਆ ਮਜੀਠਾ ਦੀ ਪ੍ਰਧਾਨਗੀ ਹੇਠ ਮਜੀਠਾ ਬਿਜਲੀ ਦਫ਼ਤਰ ਕੰਪਲੈਕਸ ਵਿਖੇ ਰੋਸ ਰੈਲੀ ਕੀਤੀ ਗਈ। ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਐਕਸੀਅਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਆਖਿਆ ਕਿ ਸਰਕਾਰ ਵੱਲੋਂ ਸਾਡੇ ਹੱਕਾਂ ਤੇ ਹਮਲੇ ਜਾਰੀ ਹਨ। ਹੱਕਾਂ ਦੀ ਪ੍ਰਾਪਤੀ ਲਈ ਲਗਾਤਾਰ ਘੋਲ ਲੜੇ ਜਾ ਰਹੇ ਹਨ। ਉੱਨੀ ਸੌ ਬਹੱਤਰ ਪੈਨਸ਼ਨ ਐਕਟ 'ਚ ਸੋਧ ਕਰਕੇ ਆਉਣ ਵਾਲੇ ਪੈਨਸ਼ਨਰਾਂ ਨੂੰ ਭਵਿੱਖ ਵਿੱਚ ਡੀਏ ਨਾ ਦੇਣ ਦਾ ਸਰਕਾਰ ਵੱਲੋਂ ਫੈਸਲਾ ਕੀਤਾ ਗਿਆ ਹੈ। ਸਕੱਤਰ ਜੋਗਿੰਦਰ ਸਿੰਘ ਸੋਹੀ, ਸਰਕਲ ਪ੍ਰਧਾਨ ਕਰਮ ਸਿੰਘ, ਦਲਵਿੰਦਰ ਸਿੰਘ ਸਪਾਰੀ ਵਿੰਡ, ਬਲਵਿੰਦਰ ਸਿੰਘ ਰਾਮ ਦੀਵਾਲੀ, ਗੁਰਮੇਜ ਸਿੰਘ ਸੋਹੀ, ਗੁਰਨਾਮ ਸਿੰਘ ਡੱਡੀਆ, ਰਵੈਲ ਸਿੰਘ ਗੌਸਲ, ਸੁਭਾਸ਼ ਚੰਦਰ, ਤਰਲੋਚਨ ਸਿੰਘ ਤੇ ਬਲਦੇਵ ਸਿੰਘ ਨੇ ਰੋਸ ਰੈਲੀ ਨੂੰ ਸੰਬੋਧਨ ਕੀਤਾ।
ਸਬਅਰਬਨ ਮੰਡਲ ਦੇ ਐਕਸੀਅਨ ਦੇ ਖਿਲਾਫ ਸਤਾਈ ਪੰਜ ਨੂੰ ਪਹਿਲੇ ਪੜਾਅ 'ਚ ਰੋਸ ਪ੍ਰੋਟੈਸਟ ਕਰ ਚੁੱਕੇ ਹਾਂ ਕਿ ਸਾਡੇ ਪੈਨਸ਼ਨ ਦੀਆਂ ਮੰਗਾਂ ਪਿਛਲੇ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਤੇ ਐਕਸੀਅਨ ਨੇ ਜਾਣ ਬੁੱਝ ਕੇ ਆਪਣਾ ਅੜੀਅਲ ਵਤੀਰਾ ਰੱਖ ਕੇ ਮੰਗਾਂ ਨੂੰ ਲਮਕਾ ਕੇ ਰੱਖਿਆ। ਪੈਨਸ਼ਨ ਐਕਟ ਉੱਨੀ ਸੌ ਬਹੱਤਰ ਨੂੰ ਵੀਹ ਸੌ ਪੰਜੀ 'ਚ ਤਬਦੀਲ ਕਰਕੇ ਭਵਿੱਖ 'ਚ ਪੈਨਸ਼ਨਾਂ ਦਾ ਡੀਏ ਬੰਦ ਕੀਤਾ, ਜਿਹਦੀ ਅਸੀਂ ਨਿਖੇਧੀ ਕਰਦੇ ਹਾਂ ਡੀਏ ਬੰਦ ਕਰਨ ਦੀ, ਤੇ ਮੰਗ ਕਰਦੇ ਹਾਂ ਕਿ ਡੀਏ ਨੂੰ ਬੰਦ ਨਾ ਕੀਤਾ ਜਾਵੇ। ਪੈਨਸ਼ਨ ਬੰਦ ਕੀਤੀ ਇੱਕ ਇੱਕ ਚਾਰ ਤੋਂ, ਉਹਦੇ ਲਈ ਵੀ ਸਰਕਾਰ ਕੋਲ ਮੰਗ ਕੀਤੀ ਕਰਦੇ ਹਾਂ ਕਿ ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ। ਸਾਡੀ ਜਥੇਬੰਦੀ ਨੇ ਫੈਸਲਾ ਕੀਤਾ ਹੈ ਕਿ ਆਪਣੇ ਪੇ ਰਿਵਾਈਜ਼ ਸਕੇਲਾਂ ਦੇ ਬਕਾਏ ਲੈਣ ਵਾਸਤੇ ਦੋ ਜੂਨ ਤੋਂ ਵੀਹ ਜੂਨ ਤੱਕ ਰੋਸ ਰੈਲੀਆਂ ਪੂਰੇ ਪੰਜਾਬ ਦੀਆਂ ਡਿਵੀਜ਼ਨਾਂ 'ਚ ਕੀਤੇ ਜਾਣ।